ਸਤਿ ਸ਼੍ਰੀ ਅਕਾਲ ਦੋਸਤੋ, ਇਸ ਮੌਕੇ ਅਸੀਂ ਲੁਧਿਆਣਾ ਚੰਡੀਗੜ੍ਹ ਹਾਈਵੇ ਤੇ ਬੈਠੇ ਹਾਂ, ਜਿੱਥੇ ਕਿ ਪਿੰਡਾਂ ਵੱਲੋਂ ਇਹ ਹਾਈਵੇ ਬਲੌਕ ਕੀਤਾ ਗਿਆ ਹੈ। ਇਸ ਦਾ ਕਾਰਨ ਕੀ ਹੈ? ਕਾਰਨ ਉਹੀ ਹੈ ਜੋ ਕਿ ਤੁਸੀਂ ਵੀ ਕੁਝ ਦਿਨਾਂ ਤੋਂ ਪੋਸਟਾਂ ਦੇਖ ਰਹੇ ਹੋ ਕਿ ਤਿੰਨ ਪਿੰਡ ਵਿਕਾਊ ਨੇ। ਪਰ ਹੁਣ ਇਹ ਵਿਕਾਊ ਪਿੰਡ ਕਿਉਂ ਨੇ, ਇਸ ਦੇ ਬਾਰੇ ਵੀ ਤੁਹਾਨੂੰ ਪਤਾ ਲੱਗ ਹੀ ਗਿਆ ਹੈ। ਪਰ ਇਸ ਧਰਨੇ ਦੇ ਵਿੱਚ ਹੁਣ ਹੋਰ ਵੀ ਪਿੰਡ ਜੁੜ ਚੁੱਕੇ ਨੇ, ਕਿਉਂਕਿ ਇੱਕ ਗੈਸ ਪਾਈਪਲਾਈਨ ਪੈ ਰਹੀ ਹੈ। ਪੂਰਾ ਮਾਮਲਾ ਕੀ ਹੈ, ਉਹ ਸਮਝਦੇ ਹਾਂ। ਸਾਡੇ ਨਾਲ ਇਸ ਮੌਕੇ ਕੁਲਵੀਰ ਸਿੰਘ ਮੁਸ਼ਕਾਬਾਦ ਨੇ, ਜਿਨ੍ਹਾਂ ਨੂੰ ਤੁਸੀਂ ਕਿਸਾਨੀ ਧਰਨੇ ਦੇ ਵਿੱਚ ਵੀ ਜਾਣਦੇ ਹੋ, ਜਿਨ੍ਹਾਂ ਨੇ ਆਵਾਜ਼ ਬੁਲੰਦ ਕੀਤੀ ਹੈ ਤੇ ਅੱਜ ਕਹਿ ਸਕਦੇ ਹਾਂ ਜੋ ਮੁਸੀਬਤ ਹੈ, ਇੱਕ ਵੱਡੀ ਔਖੀ ਘੜੀ ਉਹਨਾਂ ਦੇ ਪਿੰਡ ਤੇ ਆਈ ਹੈ ਤੇ ਉਹ ਡਟੇ ਹੋਏ ਨੇ ਪੂਰੀ ਤਰ੍ਹਾਂ। ਪਿੰਡ ਵਾਸੀ ਵੀ, ਮਾਤਾਵਾਂ, ਭੈਣਾਂ, ਬਜ਼ੁਰਗ ਸਾਰੇ ਇੱਥੇ ਡਟੇ ਹੋਏ ਨੇ, ਬੱਚੇ ਵੀ ਡਟੇ ਹੋਏ ਨੇ। ਕਿਉਂ ਰੋਡ ਜਾਮ ਕਰਨਾ ਪਿਆ, ਗੱਲ ਕਿੱਥੇ ਪਹੁੰਚੀ ਹੈ, ਕੀ ਮੰਗ ਹੈ, ਸਾਰਾ ਕੁਝ ਜਾਣਦੇ ਹਾਂ। ਸਭ ਤੋਂ ਪਹਿਲਾਂ ਤਾਂ ਸਵਾਗਤ ਹੈ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ।
ਵਾਹਿਗੁਰੂ ਜੀ ਕੀ ਫਤਿਹ ਜੀ।
ਮਾਮਲਾ ਕੀ ਹੈ ਜੀ? ਖਬਰਾਂ ਪਿਛਲੇ ਦਿਨ ਹੀ ਚੱਲਦੀਆਂ ਰਹੀਆਂ, ਤਿੰਨ ਪਿੰਡ ਵਿਕਾਊ ਸੀ। ਉਹ ਤਾਂ ਹਾਲਾਂਕਿ ਲੋਕਾਂ ਨੂੰ ਪਤਾ ਲੱਗ ਹੀ ਗਿਆ ਕਿ ਇੱਕ ਪਾਈਪਲਾਈਨ ਦੇ ਕਰਕੇ ਇਹ ਸਾਰਾ ਰੋਸ ਸੀ, ਪਰ ਕਿਤੇ ਨਾ ਕਿਤੇ ਹਾਲੇ ਵੀ ਚੀਚੀ ਹੈ, ਕਿਤੇ ਨਾ ਕਿਤੇ ਸਾਨੂੰ ਵੀ ਇਹ ਗੱਲ ਹਜੇ ਪੂਰੀ ਕਲੀਅਰ ਹੋ ਰਿਹਾ ਕਿ ਹੋਈ ਹੈ।
ਜੀ।
ਤੁਸੀਂ ਜ਼ਰੂਰ ਦੱਸ ਦਿਓ ਕਿ ਉਹ ਕਿਹੜੀ ਗੈਸ ਪਾਈਪਲਾਈਨ ਹੈ ਜਿਹਦੇ ਕਰਕੇ ਸਾਰਾ ਵਿਰੋਧ ਹੋ ਰਿਹਾ, ਕਿਉਂਕਿ ਜ਼ਿਆਦਾਤਰ ਲੋਕ ਉਹੀ ਸਮਝਦੇ ਨੇ ਕਿ ਜਿਹੜੀ ਪੀਲੀ ਗੈਸ ਪਾਈਪਲਾਈਨ ਪੈਂਦੀ ਹੈ ਕਿ ਸ਼ਾਇਦ ਉਹਦੇ ਕਰਕੇ ਆ ਵੀ ਜੋ ਘਰਾਂ ਵਾਲੀ ਗੈਸ ਹੈ। ਕੀ ਪੂਰਾ ਮਾਮਲਾ ਕੀ ਹੈ, ਪਹਿਲਾਂ ਤਾਂ ਉਹ ਦੱਸ ਦਿਓ ਵੀ ਕਿਹੜੀ ਪਾਈਪ ਹੈ ਤੇ ਕਿਉਂ ਵਿਰੋਧ ਕੀਤਾ ਜੀ।
ਇੱਕ ਪੈਪ ਨਹੀਂ ਜੀ, ਪੂਰੀ ਫੈਕਟਰੀ ਉਹ ਲੱਗ ਰਹੀ ਆ।
ਅੱਛਾ ਜੀ।
ਤੁਸੀਂ ਤਾਂ ਪੈਪ ਦੀ ਗੱਲ ਕਰਦੇ ਹੋ, ਇੱਥੇ ਤਾਂ ਪੂਰਾ ਗੋਦਾਮ ਹੀ ਇੱਥੇ ਆ, ਫੈਕਟਰੀ ਬਣ ਰਹੀ ਆ ਜੀ ਜਿਹੜੀ ਪੂਰੀ।
ਅੱਛਾ। ਅੱਛਾ, ਮਤਲਬ ਪੂਰੀ ਫੈਕਟਰੀ ਉਹ ਇੱਥੇ ਲਗਾ ਰਹੇ ਨੇ।
ਬਿਲਕੁਲ ਜੀ, ਪੂਰੀ ਫੈਕਟਰੀ ਲੱਗ ਰਹੀ ਆ, ਜਿਹੜੀ ਕਿ ਫੈਕਟਰੀ ਪੂਰੀ ਘਾਤਕ ਆ। ਹੋ ਸਕਦਾ ਵੀ ਬਹੁਤ ਸਾਰੇ ਪਿੰਡਾਂ ਨੂੰ ਉਹਦਾ ਬੈਨੀਫਿਟ ਹੋਵੇ, ਬਹੁਤ ਸਾਰੇ ਪੰਜਾਬ ਨੂੰ ਉਹਦੀ ਇਨਕਮ ਹੋਵੇ, ਭਾਰਤ ਨੂੰ ਉਹਦੀ ਇਨਕਮ ਹੋਵੇ, ਹਜ਼ਾਰਾਂ ਬੰਦਿਆਂ ਨੂੰ ਰੋਜ਼ਗਾਰ ਮਿਲੇ।
ਅੱਛਾ ਜੀ। ਮਤਲਬ ਜਿੱਥੇ ਲੱਗਦੀ ਉੱਥੇ ਨੁਕਸਾਨ ਹੈ
ਪਰ ਜਿਹੜੇ 20 ਪਿੰਡ ਨੇ ਜਿੱਥੇ ਲੱਗਣੀ ਆ ਔਰ ਇਹ ਗ੍ਰੀਨ ਜ਼ੋਨ ਦੇ ਅੰਦਰ ਲੱਗਣੀ ਆ, ਤੇ ਉਸ ਪਿੰਡਾਂ ਦੇ 20 ਪਿੰਡਾਂ ਨੂੰ ਉੱਥੇ ਰਹਿਣ ਦਾ ਹੱਜ ਨਹੀਂ।
ਜੀ। ਅੱਛਾ ਜੀ। ਅੱਛਾ।
6 ਕਿਲੋਮੀਟਰ ਆਏ ਨੂੰ, 6 ਕਿਲੋਮੀਟਰ ਆਏ ਨੂੰ, 6 ਕਿਲੋਮੀਟਰ ਆਏ ਨੂੰ ਤੇ 6 ਕਿਲੋਮੀਟਰ ਆਏ ਨੂੰ।
ਅੱਛਾ ਜੀ।
ਜਿੱਦਣ ਹਵਾ ਤੇਜ਼ ਚੱਲੂਗੀ ਫਿਰ ਭਾਵੇਂ 10 ਪਿੰਡ ਵੀ ਹੋ ਜਾਣਗੇ।
ਹਾਂ। ਅੱਛਾ ਜੀ।
ਜਾਣੀ ਜੀ ਉਹਨਾਂ ਦਾ ਜੀਣਾ ਹਰਾਮ ਆ।
ਅੱਛਾ ਜੀ।
ਉਹ ਹਾਲਾਤ ਹੋਣਗੇ ਜਿਹੜੇ ਹਾਲਾਤ ਦੱਸ ਨਹੀਂ ਸਕਦੇ। ਇੱਕ ਤਾਂ ਸਾਡਾ ਸਮੈਲ ਨਾਲ ਬੁਰਾ ਹਾਲ ਹੋਊਗਾ, ਦੂਜਾ ਸਾਡਾ ਪਾਣੀ ਦੀ।
ਅੱਛਾ ਜੀ। ਮੈਂ ਉਹੀ ਕਹਿਣਾ ਸੀ ਵੀ ਤੁਹਾਨੂੰ ਕਿਵੇਂ ਪਤਾ ਲੱਗਿਆ ਵੀ ਇਹ ਚੀਜ਼ ਦਾ ਨੁਕਸਾਨ ਹੋ, ਕਿਉਂਕਿ ਫੈਕਟਰੀ ਤਾਂ ਹਾਲੇ ਲੱਗੀ ਨਹੀਂ ਹੈ, ਵੀ ਕਿਵੇਂ ਤੁਹਾਨੂੰ ਇਹ ਚੀਜ਼ ਦਾ ਪਤਾ ਲੱਗਿਆ ਵੀ ਇਹਦਾ ਨੁਕਸਾਨ ਹੋਊਗਾ?
ਬਿਲਕੁਲ ਜੀ, ਇਹੀ ਪ੍ਰੋਜੈਕਟ ਹੈ ਜਿਹੜਾ ਉਹ ਲੱਗ ਗਿਆ ਹੋਇਆ ਘੁੰਗਰਾਲੀ ਰਾਜਪੂਤਾਂ, ਜੋ ਸਾਨੂੰ ਇਹਨਾਂ ਨੇ ਦੱਸਿਆ ਕਿ ਉੱਥੇ ਇਦਾਂ ਦਾ ਹੀ ਪ੍ਰੋਜੈਕਟ ਚੱਲ ਰਿਹਾ।
ਅੱਛਾ ਜੀ। ਅੱਛਾ ਜੀ।
ਉਹਨੂੰ ਹਜੇ 2 ਸਾਲ ਹੋਏ ਨੇ, 1 ਸਾਲ ਕੰਮ ਚੱਲਿਆ ਨਹੀਂ, ਇੱਕੋ ਸਾਲ ਹਲੇ ਹੋਇਆ ਉਹਨੂੰ ਕੰਮ ਚੱਲਦੇ ਨੂੰ। ਜਾਣੀ ਐਤਕੀ ਥੋੜਾ ਜਿਹਾ ਕੰਮ 'ਚ ਰਫ਼ਤਾਰ ਫੜੀ ਆ।
ਅੱਛਾ ਜੀ। ਠੀਕ ਹੈ ਜੀ।
ਪ੍ਰਸ਼ਾਸਨ ਨੇ ਆਪ ਕਿਹਾ, ਸਰਕਾਰ ਨੇ ਆਪ ਕਿਹਾ ਕਿ ਤੁਸੀਂ ਉੱਥੇ ਜਾਓ ਤੇ ਜਾ ਕੇ ਤੁਸੀਂ ਉਹਦੀ ਜਾਣਕਾਰੀ ਲੈ ਲਓ।
ਪਤਾ ਕਰੋ।
ਜਦ ਅਸੀਂ ਉੱਥੇ ਗਏ, ਉਹਨਾਂ ਪਿੰਡਾਂ ਵਾਲਿਆਂ ਲੋਕਾਂ ਨੂੰ ਪੁੱਛਿਆ ਤੇ ਉਹਨਾਂ ਨੂੰ ਰੋਂਦਿਆਂ ਦੇਖਿਆ ਤੇ ਸਾਡਾ ਉੱਥੇ ਧਾਹਾਂ ਵੱਜ ਗਈਆਂ ਕਿ ਉਹਨਾਂ ਪਿੰਡ ਵਾਲਿਆਂ ਨੇ ਦੱਸਿਆ ਕਿ ਸਾਡੇ ਪਿੰਡ ਦੇ ਵਿੱਚ ਉਹ ਹਾਲਾਤ ਹੋ ਗਏ ਨੇ ਕਿ ਅਸੀਂ ਵਿਆਹ ਨਹੀਂ ਕਰ ਸਕਦੇ, ਕਿ ਉੱਥੇ ਮੁਸਕ ਮਾਰਦਾ 6-6 7-7 ਕਿਲੋਮੀਟਰ ਤੱਕ, ਇੰਨਾ ਹਵਾੜਖਾਨਾ ਪੈਂਦਾ ਕਿ ਰਿਸ਼ਤੇਦਾਰ ਨਹੀਂ ਕੋਈ ਰਾਤ ਨੂੰ ਆ ਕੇ ਰਹਿੰਦਾ।
ਅੱਛਾ ਜੀ। ਅੱਛਾ। ਅੱਛਾ ਜੀ। ਮਤਲਬ ਇਹੋ ਜਿਹਾ ਕੀ ਹੋਇਆ ਜੀ? ਅੱਛਾ ਜੀ।
ਹਜੇ ਹੋ ਸਕਦਾ ਕਿ ਉਹ ਪਿੰਡ ਮਾੜਾ ਮਾੜਾ ਐਡਜਸਟ ਕਰਨ ਲੱਗ ਗਏ।
ਵੀ ਹਲੇ ਸਮਾਂ ਹੀ 1 ਸਾਲ ਦਾ ਹੀ ਹੋਇਆ।
ਇੱਕ ਸਾਲ ਦਾ ਹੋਇਆ, ਪਰ ਉਹਨਾਂ ਦੇ ਰਿਸ਼ਤੇਦਾਰੀਆਂ ਆਉਣੀਆਂ ਬੰਦ ਹੋ ਗਈਆਂ, ਰਿਸ਼ਤੇ ਹੋਣੇ ਬੰਦ ਹੋ ਗਏ ਵੀ ਭਾਈ ਇਹ ਪਿੰਡ ਨੂੰ ਬਿਮਾਰੀਆਂ ਲੱਗ ਗਈਆਂ, ਉਹਨਾਂ ਦਾ ਪਾਣੀ ਖਰਾਬ ਹੋਣ ਲੱਗ ਗਿਆ, ਜਾਣੀ ਕਿ ਉਹਨਾਂ ਦਾ ਜੀਣਾ ਹਰਾਮ ਹੋ ਗਿਆ ਇੱਕ ਸਾਲ ਦੇ ਅੰਦਰ ਅੰਦਰ।
ਅੱਛਾ ਜੀ। ਅੱਛਾ ਜੀ। ਹਾਂ।
ਹਜੇ ਤਾਂ ਫੈਕਟਰੀ ਨੂੰ ਲੱਗੀ ਨੂੰ ਇਹ 2 ਸਾਲ ਹੋਏ ਨੇ, ਇੱਕ ਸਾਲ ਦੇ ਅੰਦਰ ਅੰਦਰ ਉਹਨਾਂ ਦਾ ਜੀਣਾ ਹਰਾਮ ਹੋ ਗਿਆ।
ਅੱਛਾ ਜੀ। 1 ਸਾਲ ਦਾ ਸਮਾਂ।
ਜਿਹੜੀਆਂ ਫੈਕਟਰੀਆਂ 20-20 ਸਾਲਾਂ ਤੋਂ ਚੱਲਦੀਆਂ ਨੇ, ਤਾਂ ਹੀ ਆਪਾਂ ਲੋਕ ਪਿੱਟ ਰਹੇ ਨੇ। ਜੀਰੇ ਵਾਲੇ ਕਿਉਂ ਦੁਖੀ ਸੀ? ਉਹਨਾਂ ਦਾ ਪਾਣੀ ਸਾਰਾ ਖਰਾਬ ਕਰਤਾ। ਇੰਡਸਟਰੀ ਕਿਤੇ ਵੀ ਲੱਗੂਗੀ, ਉਹ ਤਬਾਹ ਕਰੂਗੀ, ਕਿਉਂਕਿ ਜਿਹੜੀ ਉਹਨੇ ਸਾਡੇ ਇੰਡੀਆ ਦੇ ਵਿੱਚ ਇੰਡਸਟਰੀ ਉਸ ਤਰੀਕੇ ਨਾਲ ਨਹੀਂ ਲੱਗਦੀ ਜਿਸ ਤਰੀਕੇ ਨਾਲ ਇੰਡਸਟਰੀ ਲੱਗਣੀ ਚਾਹੀਦੀ ਆ। ਸਾਡੇ ਪਤਾ ਨਹੀਂ ਕਿਉਂ ਗੱਲ ਆ, ਸਾਰਾ ਪਾਣੀ ਧਰਤੀ 'ਤੇ ਕੱਢਣਾ, ਸਾਰਾ ਉੱਪਰ ਨੂੰ ਕੱਢਣਾ।
ਕੱਢੀ ਜਾਂਦੇ।
ਹੁਣ ਪਰਾਲੀ ਆ, ਮੰਨ ਲਓ ਮੈਂ 50 ਪਿੰਡਾਂ ਦੀ ਪਰਾਲੀ ਇਕੱਠੀ ਕਰਨੀ ਆ, ਕਿੱਥੇ ਤਾਂ 50 ਪਿੰਡਾਂ 'ਚ 50 ਪਿੰਡਾਂ ਦੀ ਅੱਗ ਲੱਗਣੀ ਸੀਗੀ, ਹੌਲੀ ਹੌਲੀ ਥੋੜ੍ਹਾ ਥੋੜ੍ਹਾ ਕਰਕੇ ਸਾਰੇ ਪਿੰਡਾਂ ਨੂੰ ਅਸਰ ਹੋਣਾ ਸੀ। ਕਿੱਥੇ ਉਹ ਤੁਸੀਂ ਲਿਜਾ ਕੇ ਇੱਕ ਪਿੰਡ ਦੀ 50 ਪਿੰਡਾਂ ਦੀ ਪਰਾਲੀ ਇੱਕ ਪਿੰਡ 'ਚ ਜਾ ਕੇ ਫੂਕੇਗੇ, ਉਹ ਫੂਕ ਕੇ ਉਹਦੀ ਗੈਸ ਸਾਡੇ ਪਹਿਲਾਂ ਫੇਫੜਿਆਂ ਦੇ ਵਿੱਚ ਹੀ ਲੰਘ ਕੇ ਫਿਰ ਜਾਣੀ ਆ, ਫਿਰ ਉਹਦਾ ਜਿਹੜਾ ਵੇਸਟੇਜ ਆ ਸਾਡੀ ਧਰਤੀ 'ਚ ਜਾਣਾ। ਤੁਹਾਨੂੰ ਸ਼ਾਇਦ ਪਤਾ ਕਿ ਨਹੀਂ ਪਤਾ, ਪੰਜਾਬ ਦੀ ਜਿਹੜੀ ਬੈਸਟ ਜਗ੍ਹਾ, ਬੈਸਟ ਧਰਤੀ ਆ, ਉਹ ਆ ਗੜੀ ਦੇ ਪੁਲ ਤੋਂ ਲੈ ਕੇ ਚਮਕੌਰ ਸਾਹਿਬ ਤੱਕ ਇਹ ਬੈਸਟ ਧਰਤੀ ਆ, ਜਿਹੜੀ ਪੂਰੀ ਗ੍ਰੀਨ ਬੈਲਟ ਆ, ਜਿਹੜੀ ਉਪਜਾਊ ਆ, ਜਿਹਦੇ ਵਿੱਚ ਚਾਰ ਚਾਰ ਇੱਕ ਸਾਲ 'ਚ ਫਸਲਾਂ ਲੈ ਸਕਦੇ ਹੋ ਜੇ ਤੁਸੀਂ ਲੈਣੀਆਂ ਚਾਹੋ।
ਉਪਜਾਊ ਧਰਤੀ।
ਤਿੰਨ ਫਸਲਾਂ ਤਾਂ ਸਾਡੇ ਲੋਕ ਆਮ ਹੀ ਲੈਂਦੇ ਨੇ। ਸੋ ਇਹ ਉਹ ਧਰਤੀ ਆ, ਇੱਥੇ ਕੁਝ ਵੀ ਸੁੱਟ ਦੋ ਉੱਗ ਜਾਣਾ, ਇੱਥੇ ਉੱਗ ਜਾਣਾ।
ਉੱਗ ਜਾਂਦਾ।
ਤੇ ਔਰ
ਜਿਵੇਂ ਕਿਹਾ ਜਾਂਦਾ ਵੀ ਬੰਦਾ ਵੱਢਿਆ ਵੀ ਹਰਾ ਹੋ ਜਾਂਦਾ, ਇੱਥੇ ਤਾਂ ਇਹ ਧਰਤੀ ਆ।
ਹਾਂ, ਇਹ ਜੀ ਧਰਤੀ ਆ। ਸੋ ਇਸ ਕਰਕੇ ਨੰਬਰ 2 ਤੇ ਕਿ ਸਾਡੇ ਪਿੰਡ ਤੋਂ ਤਾਜ ਹੋਟਲ ਵਰਗੇ ਵੱਡੇ ਵੱਡੇ ਹੋਟਲਾਂ ਨੂੰ, ਹੋਰ ਵੱਡੇ ਵੱਡੇ ਓਬਰਾਏ ਹੋਟਲਾਂ ਵਰਗੇ ਉਹ ਹੋਟਲਾਂ ਨੂੰ ਇੱਥੋਂ ਸਬਜ਼ੀ ਜਾਂਦੀ ਆ, ਯਾਰ ਜੇ ਇੰਨੀ ਵਧੀਆ ਕੁਆਲਿਟੀ ਦੀ ਸਬਜ਼ੀ ਹੁੰਦੀ ਆ। ਸੋ ਸਾਡੀ ਉਹ ਆ, ਇਸ ਕਰਕੇ ਅਸੀਂ ਜਿਹੜਾ ਸਾਡਾ ਵਾਤਾਵਰਨ ਆ, ਸਾਡਾ ਪਾਣੀ ਦਾ ਜਿਹੜਾ ਲੈਵਲ ਆ, ਉਹ 30 ਫੁੱਟ ਦਾ ਲੈਵਲ ਆ। ਪੂਰੇ ਪੰਜਾਬ 'ਚ ਕਿਸੇ ਲੈਵਲ ਨਹੀਂ ਹੈਗਾ, ਕਿਤੇ 300 ਫੁੱਟ ਆ, ਕਿਤੇ 400 ਫੁੱਟ ਆ, ਸਾਡੇ 30 ਫੁੱਟ ਤੇ ਪਾਣੀ ਆ। ਤਾਂ ਉਹਨੂੰ ਤਬਾਹ ਕਰਨ ਦੇ ਜਿਹੜੀ ਇਹਨਾਂ ਦੀ ਸਾਜ਼ਿਸ਼ ਆ, ਅਸੀਂ ਉਹਨੂੰ ਨਾਕਾਮ ਕਰ ਰਹੇ ਹਾਂ। ਅਸੀਂ ਉਹਦੇ ਕਰਕੇ ਅਸੀਂ ਪਿੱਟ ਰਹੇ ਹਾਂ। ਅਸੀਂ ਵੀ 5-7 ਸਾਲਾਂ ਬਾਅਦ ਜਾਂ 10 ਸਾਲਾਂ ਬਾਅਦ ਇਹ ਡਿਸੀਜਨ ਲਈਏ ਕਿ ਅਸੀਂ ਪਿੰਡ ਵੇਚ ਕੇ ਜਾਈਏ, ਕਿਉਂ ਨਾ ਅਸੀਂ ਅੱਜ ਇਹ ਡਿਸੀਜਨ ਲੈ ਲਈਏ। ਅਸੀਂ ਅੱਜ ਕੋਸ਼ਿਸ਼ ਕਰ ਰਹੇ ਹਾਂ ਵੀ ਸਾਨੂੰ ਇਹ ਨੌਬਤ ਨਾ ਚੱਕਣੀ ਪਵੇ, ਅੱਜ ਵੀ ਤੇ ਕੱਲ ਵੀ। ਇਸ ਕਰਕੇ ਅਸੀਂ ਇਸ ਦੇ ਖਿਲਾਫ ਹਾਂ।
ਕਿਹਾ ਜਾਂਦਾ ਕਿ ਜਿਵੇਂ ਸਾਰੇ ਜਾਣਦੇ ਵੀ ਭਾਰਤ ਦੇ ਵਿੱਚ ਲੋਕਤੰਤਰ ਹੈ, ਕਿ ਜਦੋਂ ਇੰਨੇ ਪਿੰਡ ਇਕੱਠੇ ਹੋ ਗਏ ਇਹ ਚੀਜ਼ ਦਾ ਵਿਰੋਧ ਕਰ ਰਹੇ ਨੇ, ਫਿਰ ਅਜਿਹਾ ਕੀ ਹੋਇਆ ਕਿ ਤੁਹਾਨੂੰ ਰੋਡ ਜਾਮ ਕਰਨਾ ਪੈ ਗਿਆ?
ਜੀ
ਕਿ ਜਦੋਂ ਲੋਕਤੰਤਰ ਹੈ, ਜ਼ਿਆਦਾਤਰ ਮੈਜੋਰਟੀ ਤੁਹਾਡੇ ਨਾਲ ਸੀ, ਬਹੁਮਤ ਸੀ, ਤੁਸੀਂ ਕਹਿ ਸਕਦੇ ਕਿ ਫੈਕਟਰੀ ਨਾ ਲਗਾਓ, ਉਹਨਾਂ ਨੂੰ ਵੀ ਮੰਨ ਜਾਣਾ ਚਾਹੀਦਾ ਸੀ।
ਜੀ,
ਅਜਿਹੀ ਨੌਬਤ ਕਿਉਂ ਆ ਗਈ ਕਿ ਤੁਹਾਨੂੰ ਰੋਡ ਹੀ ਜਾਮ ਕਰਨਾ ਪੈ ਗਿਆ? ਕਿ ਉਹ ਮੰਨੇ ਨਹੀਂ ਹੈ ਇਹ ਚੀਜ਼ ਤੇ?
ਪਿਛਲੇ 2 ਸਾਲਾਂ ਤੋਂ ਅਸੀਂ ਲਗਾਤਾਰ ਇਹ ਯਤਨ ਕਰ ਰਹੇ ਹਾਂ, ਸਮਝਾ ਰਹੇ ਹਾਂ, ਕੋਈ ਅੱਜ ਨਹੀਂ ਚੱਲਿਆ ਇਹ ਕੰਮ।
ਅੱਛਾ ਜੀ। ਠੀਕ।
2 ਸਾਲਾਂ ਬਾਅਦ ਸੜਕ ਤੇ ਆਉਣਾ ਪਿਆ। ਅਸੀਂ ਪਿਛਲੇ ਮਹੀਨੇ ਵੀ ਅਸੀਂ ਸੜਕ ਤੇ ਆਏ ਸੀਗੇ, ਇਹ ਮਹੀਨਾ ਡੇਢ ਕੁ ਮਹੀਨਾ ਪਹਿਲਾਂ।
ਅੱਛਾ ਜੀ। ਠੀਕ ਹੈ।
ਉਦਣ ਸਾਨੂੰ ਇਹ ਕਹਿ ਕੇ ਚੁਕਾਤਾ ਵੀ ਤੁਹਾਨੂੰ ਹੁਣ ਰੋਡ ਤੇ ਨਹੀਂ ਆਉਣਾ ਪਊਗਾ, ਅਸੀਂ ਮਹੀਨੇ ਦੇ ਅੰਦਰ ਅੰਦਰ ਤੁਹਾਡਾ ਹੱਲ ਕਰ ਦਾਂਗੇ।
ਅੱਛਾ ਜੀ।
ਕੋਈ ਨਹੀਂ 5-7 ਦਿਨਾਂ 'ਚ, ਪਰ ਅਸੀਂ ਫੇਰ ਮਹੀਨਾ ਸਵਾ ਮਹੀਨੇ ਬਾਅਦ ਇੱਥੇ ਆਏ।
ਅੱਛਾ ਜੀ।
ਚੜਿਆ। ਫਿਰ ਉਹ ਤੋਂ ਬਾਅਦ ਕਈ ਮੀਟਿੰਗਾਂ ਹੋਈਆਂ, ਕਈ ਵਾਰੀ ਅਸੀਂ ਇਹ ਗੱਲ ਕਹੀ ਵੀ ਅਸੀਂ ਕੱਲ੍ਹ ਨੂੰ ਧਰਨਾ ਲਾਵਾਂਗੇ, ਕੱਲ੍ਹ ਨੂੰ ਚੱਕਾ ਜਾਮ ਕਰਾਂਗੇ। ਫਿਰ ਪ੍ਰਸ਼ਾਸਨ ਨੇ ਸਾਡੀ ਮਿੰਨਤ ਕੀਤੀ ਵੀ ਨਹੀਂ ਜੀ, ਤੁਸੀਂ ਚੱਕਾ ਜਾਮ ਨਾ ਕਰੋ, ਅਸੀਂ ਤੁਹਾਡੀ ਸੁਣ ਰਹੇ ਹਾਂ, ਅਸੀਂ ਤੁਹਾਡੀ ਮੰਨ ਰਹੇ ਹਾਂ। ਅੱਜ ਤੀਜਾ ਦਿਨ ਹੋ ਗਿਆ ਸਾਨੂੰ ਬੈਠਿਆਂ ਨੂੰ, ਹੁਣ ਵੀ ਨਹੀਂ ਸੁਣ ਰਿਹਾ, ਹੁਣ ਵੀ ਮੀਟਿੰਗ ਆਈ ਚੱਲੀ ਜਾਂਦੇ ਆ।
ਹਾਂਜੀ।
ਜਿਹੜੀ ਗੱਲ ਕੱਲ ਜ਼ੀਰੋ ਤੋਂ ਸ਼ੁਰੂ ਹੋਈ ਸੀ, ਪਰਸੋਂ ਸ਼ੁਰੂ ਹੋਈ ਸੀ, ਅੱਜ ਫੇਰ ਉਹੀ ਜ਼ੀਰੋ ਤੋਂ ਸ਼ੁਰੂ ਆ, ਕੱਲ੍ਹ ਨੂੰ ਫੇਰ ਉਹੀ ਜ਼ੀਰੋ ਤੋਂ ਸ਼ੁਰੂ ਆ, ਅੱਜ ਫੇਰ ਉਹੀ ਜ਼ੀਰੋ ਤੋਂ ਸ਼ੁਰੂ ਆ।
ਅੱਛਾ ਜੀ।
ਮਤਲਬ ਉੱਥੋਂ ਹੀ ਸ਼ੁਰੂ ਕਰਦੇ ਨੇ, ਉੱਥੇ ਹੀ ਐਂਡ ਕਰਦੇ ਨੇ, ਕਹਾਣੀ ਲਿਆ ਕੇ ਸ਼ਾਮ ਨੂੰ ਉਹੀ ਮੁਕਾਉਂਦੇ ਨੇ। ਅੱਜ ਸਵੇਰ ਦੇ ਗਏ ਹੋਏ ਨੇ, 15 ਮਿੰਟ ਦੀ ਮੀਟਿੰਗ ਦੀ ਵੀ 11 ਵਜੇ ਤੱਕ ਅਸੀਂ ਮੀਟਿੰਗ ਖਤਮ ਕਰ ਦਾਂਗੇ, 11 ਵਜੇ ਫੈਸਲਾ ਹੋ ਜਾਊਗਾ। ਆਹ ਦੇਖ ਲਓ ਤੁਹਾਡੇ ਸਾਹਮਣੇ, ਹਾਲੇ ਤੱਕ ਸਾਡੀ ਕਮੇਟੀ ਵਾਲੇ ਇੱਥੇ ਤੱਕ ਨਹੀਂ ਪਹੁੰਚੇ। ਕੀ
ਕੀ ਇਹ ਕੁਝ ਮਨਾਉਣ ਦੀ ਕੋਸ਼ਿਸ਼ ਕਰਨੇ ਪਿੰਡ ਵਾਸੀਆਂ ਨੂੰ ਕਿ ਐਦਾਂ ਨਹੀਂ ਐਦਾਂ ਕਰ ਲਓ?
ਮਨਾਉਣ ਦੀ ਸਾਨੂੰ ਬੈਨੀਫਿਟ ਗਿਣਾਉਂਦੇ ਨੇ ਫੈਕਟਰੀ ਦੇ, ਫੈਕਟਰੀ ਦੇ ਫਾਇਦੇ ਕਿੰਨੇ ਨੇ, ਨੁਕਸਾਨ ਨਹੀਂ ਗਿਣਾਉਂਦੇ।
ਅੱਛਾ ਜੀ। ਨਹੀਂ, ਪ੍ਰਸ਼ਾਸਨ ਨੂੰ ਇਹਦੇ ਚ ਕੀ ਲਾਲਚ ਆ? ਨਹੀਂ ਪਿੰਡ ਵਾਸੀ ਮੰਨ ਰਹੇ, ਇੰਨੇ ਪਿੰਡ ਇਕੱਠੇ ਹੋਏ ਨੇ, ਇੰਨਾ ਵਿਰੋਧ ਹੋ ਰਿਹਾ, ਨਹੀਂ ਮੰਨ ਰਹੇ ਕਿ ਨਹੀਂ ਉਹਨਾਂ ਨੂੰ ਬੈਨੀਫਿਟ ਹੈਗਾ ਤਾਂ ਬੰਦ ਕਰ ਦੇਣ ਇਹਦੇ ਵਿੱਚ।
ਇਹ ਸੈਂਟਰ ਦਾ ਪ੍ਰੋਜੈਕਟ ਆ, ਪ੍ਰਸ਼ਾਸਨ ਤਾਂ ਕੁਝ ਨਹੀਂ ਕਰ ਸਕਦਾ।
ਅੱਛਾ ਜੀ।
ਸੈਂਟਰ ਨੇ ਪੰਜਾਬ ਨੂੰ ਤਬਾਹ ਕਰਨ ਲਈ, ਚੰਗੇ ਕਿੱਤਿਆਂ ਨੂੰ ਤਬਾਹ ਕਰਨ ਲਈ ਤੇ ਲੋਕਾਂ ਨੂੰ ਉਜਾੜ ਕੇ ਜ਼ਮੀਨਾਂ ਦੇ ਬੜੇ ਬੜੇ ਟੱਕ ਬਣਾਉਣ ਵਾਸਤੇ ਜਿਹੜੇ ਤਿੰਨ ਕਾਲੇ ਕਾਨੂੰਨ ਲੈ ਕੇ ਆਏ ਸੀਗੇ, ਉਹਨਾਂ ਦਾ ਇੱਕ ਰੂਪ ਭੇਜਿਆ ਇਹ ਨਵਾਂ ਤਰੀਕੇ ਨਾਲ ਵੀ ਕਿਵੇਂ ਅਸੀਂ ਪਿੰਡ ਖਾਲੀ ਕਰਾਉਣੇ ਨੇ। ਉਹਨਾਂ ਨੂੰ ਮੁਸਕ ਮਾਰੂਗਾ, ਉਹ ਬੁਰੇ ਬਣਨਗੇ, ਉਹ ਭੱਜਣਗੇ, ਯੂਪੀ ਵਾਲੇ ਇੱਥੇ ਆਉਣਗੇ, ਵਸਣਗੇ ਤੇ ਅਸੀਂ ਬੜੇ ਬੜੇ ਟੱਕ ਬਣਾਵਾਂਗੇ, ਉਹਨਾਂ ਕੋਲੋਂ ਅਸੀਂ ਕੰਮ ਕਰਾਵਾਂਗੇ। ਇਹ ਉਹਨਾਂ ਦਾ ਹੱਲ ਆ। punjabi ਮੂਲ ਵਾਸੀਆਂ ਨੂੰ ਇੱਥੋਂ ਭਜਾਉਣਾ ਚਾਹੁੰਦੇ ਨੇ। ਇੱਕ ਇਹ ਨਵਾਂ ਢੰਗ ਲੱਭਿਆ। punjabi ਪਹਿਲਾਂ ਜਾਣਕਾਰ ਨੇ, ਕਿਉਂਕਿ ਸਾਡੇ ਪਿੰਡਾਂ ਦੇ ਬੱਚੇ ਕੈਨੇਡਾ ਅਮਰੀਕਾ 'ਚ ਰਹਿੰਦੇ ਨੇ, ਦੁਨੀਆ ਦੇ ਵੱਖ-ਵੱਖ ਕੋਨਿਆਂ 'ਚ ਰਹਿੰਦੇ ਨੇ। ਅਸੀਂ ਹੁਣ ਨਿਆਣੇ ਨਹੀਂ ਰਹੇ, ਅਸੀਂ ਹੁਣ ਅਣਜਾਣ ਨਹੀਂ ਰਹੇ, ਅਸੀਂ ਹੁਣ ਅਨਪੜ੍ਹ ਨਹੀਂ ਰਹੇ। ਸਾਡੇ ਕੋਲ ਓਨਾ ਹੀ ਗਿਆਨ ਆ ਜਿੰਨਾ ਪ੍ਰਧਾਨ ਮੰਤਰੀ ਕੋਲ ਆ ਜਾਂ ਜਿੰਨਾ ਪ੍ਰਸ਼ਾਸਨ ਕੋਲ ਆ। ਉਹਦੇ ਨਾਲੋਂ ਵੱਧ ਹੋ ਸਕਦਾ, ਘੱਟ ਨਹੀਂ ਹੋ ਸਕਦਾ ਗਿਆਨ ਸਾਡੇ ਕੋਲ।
ਕੀ ਲੱਗਦਾ ਹੈ, ਜਿਵੇਂ ਮੀਟਿੰਗ ਵੀ ਚੱਲੀ ਹੈ, ਤੁਸੀਂ ਉਸੇ ਦਿਨ ਤੋਂ ਡਟੇ ਹੋਏ ਹੋ, ਸਾਰੇ ਕੁਝ ਬਾਚ ਰਹੇ ਹੋ, ਕਿੱਥੇ ਗੱਲ ਪਹੁੰਚੀ ਹੈ, ਕੀ ਲੱਗਦਾ ਹੈ ਕਿ ਮਸਲੇ ਦਾ ਹੱਲ ਨਿਕਲ ਜੂਗਾ ਤੁਹਾਨੂੰ ਲੱਗਦਾ?
ਜੀ। ਨਹੀਂ ਨਿਕਲੂਗਾ ਹੀ, ਤਾਂ ਅਸੀਂ ਫੈਕਟਰੀ ਬੰਦ ਕਰਾ ਕੇ ਹਟਾਂਗੇ। ਅਸੀਂ ਮਰਨਾ ਮਨਜ਼ੂਰ ਕਰਦੇ ਹਾਂ ਜੀ।
ਨਹੀਂ, ਮੇਰੇ ਕਹਿਣ ਦਾ ਮਤਲਬ ਇਹ ਸੀ ਕਿ ਜਿਵੇਂ ਮੀਟਿੰਗ ਚੱਲ ਰਹੀ ਹੈ, ਮੀਟਿੰਗ ਨਾਲ ਇਹ ਤੁਹਾਨੂੰ ਲੱਗਦਾ ਹੈ ਜਾਂ ਫਿਰ ਇਹ ਸੰਘਰਸ਼ ਤਿੱਖਾ ਕਰਨਾ ਪਊਗਾ?
ਜੀ ਨਹੀਂ, ਸੰਘਰਸ਼ ਤਾਂ ਅਸੀਂ ਰੋਜ਼ ਤਿੱਖਾ ਕਰਾਂਗੇ, ਮੀਟਿੰਗਾਂ ਨਾਲ ਹੋ ਜਾਵੇ ਹੱਲ ਸਾਨੂੰ ਮੀਟਿੰਗਾਂ ਨਾਲ ਕਰਾਂਗੇ। ਅਸੀਂ ਤਾਂ ਸੰਘਰਸ਼ ਤਿੱਖਾ ਕਰਾਂਗੇ। ਅਸੀਂ ਹੁਣੇ ਪਲਾਨ ਕਰ ਰਹੇ ਸੀ, ਅਸੀਂ ਵਿਚਾਰ ਕਰ ਰਹੇ ਸੀਗੇ, ਅਸੀਂ ਕੱਲ ਨੂੰ ਇੱਕ ਨਵਾਂ ਪ੍ਰੋਗਰਾਮ ਦੇ ਰਹੇ ਹਾਂ।
ਠੀਕ ਹੈ।
ਜਿਵੇਂ ਪਿੰਡ ਬਕਾਊ ਦਾ ਪ੍ਰੋਗਰਾਮ ਦਿੱਤਾ, ਕੱਲ ਨੂੰ ਅਸੀਂ ਆਪਣੀ ਜਿਹੜੀ ਵੋਟ ਆ ਉਹਦਾ ਅਧਿਕਾਰ ਆਪਣਾ ਇਹਨਾਂ ਦੇ ਹਵਾਲੇ ਕਰ ਦੇਣਾ ਵੀ ਸਾਨੂੰ ਜਿਹਦਾ ਅਧਿਕਾਰ ਹੀ ਨਹੀਂ, ਅਸੀਂ ਇੱਥੇ ਕੁਝ ਕਰੇ ਨਹੀਂ ਸਕਦੇ, ਅਸੀਂ ਇੱਥੇ ਸਾਡੀ ਕੋਈ ਹੋਂਦ ਹੀ ਨਹੀਂ ਹੈਗੀ, ਤਾਂ ਸਾਡੇ ਕੋਲ ਜਿਹੜੇ ਵੋਟ ਕਾਰਡ ਨੇ ਇਹ ਸਾਡੇ ਅਸੀਂ ਕੀ ਕਰ ਰਹੇ ਨੇ, ਤੁਸੀਂ ਇਹ ਵਾਪਸ ਲੈ ਜਾਓ। ਕੱਲ ਨੂੰ ਅਸੀਂ ਪ੍ਰਸ਼ਾਸਨ ਨੂੰ ਇੱਥੇ ਜਿੰਨੇ ਵੀ ਪਿੰਡ ਹੈਗੇ ਨੇ 20-25 ਪਿੰਡ, ਉਹ ਕੱਲ ਨੂੰ ਵੋਟ ਕਾਰਡ ਵਾਪਸ ਕਰ ਦੇਣਗੇ ਵੀ ਆਪਣੇ ਵੋਟ ਕਾਰਡ ਵਾਪਸ ਲੈ ਜਾਓ। ਜੇ ਲੋੜ ਪਈ ਅਸੀਂ ਕੱਲ ਨੂੰ ਆਪਣੇ ਥੋੜੇ ਦਿਨਾਂ ਤੱਕ ਅਸੀਂ ਪਾਸਪੋਰਟ ਵੀ ਆਪਣੇ ਅਸੀਂ ਸਾਡੀ ਨੈਸ਼ਨੈਲਿਟੀ ਵੀ ਖਤਮ ਕਰ ਦੋ, ਸਾਨੂੰ ਕੋਈ ਇਤਰਾਜ਼ ਨਹੀਂ। ਅਸੀਂ ਨਹੀਂ ਰਹਿਣਾ ਚਾਹੁੰਦੇ ਇਹੋ ਜਿਹੇ ਮੁਲਕ ਦੇ ਵਿੱਚ। ਅਸੀਂ ਤਾਂ ਪਹਿਲਾਂ ਵੀ ਬਿਆਨ ਕੀਤਾ ਹੋਇਆ ਵੀ ਜੇ ਸਾਨੂੰ ਕੋਈ ਮੁਲਕ ਕੈਨੇਡਾ ਅਮਰੀਕਾ ਕੋਈ ਹੋਰ ਮੁਲਕ ਜਿਨ੍ਹਾਂ 'ਚ ਆਬਾਦੀ ਘੱਟ ਆ, ਪੋਲੈਂਡ ਵਰਗੇ ਮੁਲਕ ਇਹੋ ਜਿਹੇ ਹੈਗੇ ਨੇ ਜਿਨ੍ਹਾਂ ਦੇ ਵਿੱਚ ਆਬਾਦੀ ਘੱਟ ਆ, ਜਿਹੜੇ ਕਹਿੰਦੇ ਨੇ ਲੈ ਕੇ ਆਉਣਾ ਆ, ਸਾਡੇ ਪਿੰਡਾਂ ਨੂੰ ਲੈ ਜਾਓ। ਜਦੋਂ ਯੂਕਰੇਨ ਦਾ ਯੁੱਧ ਚੱਲਦਾ ਸੀਗਾ ਤਾਂ ਯੂਕਰੇਨ ਦੇ ਲੋਕਾਂ ਨੂੰ ਸ਼ਰਨ ਦਿੱਤੀ ਆ ਕਿ ਨਹੀਂ ਦਿੱਤੀ ਕਈ ਮੁਲਕਾਂ ਨੇ? ਆ ਸਾਨੂੰ ਸ਼ਰਨ ਦੇ ਦੇਵੇ ਚੰਗਾ ਮੁਲਕ ਕੋਈ, ਚੰਗੀ ਧਰਤੀ, ਅਸੀਂ ਜਾਣ ਨੂੰ ਤਿਆਰ ਆ, ਸਾਰੇ ਬੈਠੇ ਆ, ਅਸੀਂ ਜਾਣ ਨੂੰ ਤਿਆਰ ਆ। ਜਿਹੜੇ ਸਾਡੇ ਤਾਂ ਹਾਲਾਤ ਇਹੋ ਜਿਹੇ ਬਣਾਤੇ ਕਿ ਕਿਹਦਾ ਦਿਲ ਕਰਦਾ ਇੱਥੇ ਇਹੋ ਜਿਹੀ ਜਗ੍ਹਾ ਤੇ ਰਹਿਣ ਨੂੰ ਜਿੱਥੇ ਮੁਸਕ ਮਾਰਿਆ ਕਰੂ, ਹੱਡਾ ਗਰੋੜੀ ਵਰਗਾ ਮੁਸਕ ਆਉਂਦਾ ਉੱਤੇ। ਉਹ ਲੋਕਾਂ ਨੂੰ ਪੁੱਛ ਕੇ ਦੇਖੋ, ਕੋਈ ਜਾ ਕੇ ਤਾਂ ਦੇਖੋ। ਤੁਸੀਂ ਇੱਥੇ ਜਾਣ ਤੋਂ ਬਾਅਦ ਘੁੰਗਰਾਲੀ ਰਾਜਪੂਤਾਂ ਦੇ ਜਾਇਓ, ਅੱਜ ਵੀ ਬੋਲ ਕੇ ਗਏ ਨੇ, ਕੱਲ ਵੀ ਬੋਲ ਕੇ ਗਏ ਨੇ ਤੇ ਰਾਜਪੁਰੇ ਜੀ
ਅੱਜ ਮੰਨ ਵੀ ਗਿਆ ਅੰਦਰ ਵੀ, ਅੱਜ ਵੀ ਮੰਨ ਵੀ ਗਿਆ ਆਪ ਅੰਦਰ ਵੀ ਹਾਂ ਉੱਥੇ ਗਲਤ ਹੈ ਕੰਮ।
ਜੀ ਹਾਂ,
ਅੱਛਾ ਜੀ, ਮਤਲਬ ਅਫਸਰ ਮੰਨ ਗਏ।
ਉਹੀ ਪ੍ਰਸ਼ਾਸਨ ਉਹੀ ਸਾਰਾ ਕੁਝ ਬਣਨਾ ਇੱਥੇ।
ਅਫਸਰ ਮੰਨਦੇ ਨੇ ਵੀ ਉਹੀ ਬਣਨੀ ਆ, ਹੱਡਾ ਰੋੜੀ ਬਣਨੀ ਆ ਤੇ
ਨਾ ਨਾ, ਆਪ
ਅੱਛਾ ਜੀ,
ਇੱਕ ਕਿਸਮ ਦੀ
ਪਰਮਿੰਦਰ ਆਪ ਖੁਦ ਬੋਲ ਕੇ ਗਿਆ ਹੈ।
ਫੇਰ ਤੋਂ। ਸੋ ਇਸ ਕਰਕੇ ਬੇਨਤੀ ਆ, ਅਸੀਂ ਤੁਹਾਡੇ ਰਾਹੀਂ ਵੀ, ਮੀਡੀਆ ਰਾਹੀਂ ਵੀ ਅਸੀਂ ਲੋਕਾਂ ਨੂੰ ਦੱਸਣਾ ਚਾਹੁੰਦੇ ਆ ਵੀ ਅਸੀਂ ਕੋਈ ਮੂਰਖ ਨਹੀਂ, ਅਸੀਂ ਕੋਈ ਤੁਹਾਨੂੰ ਦੁਖੀ ਕਰਨ ਵਾਸਤੇ ਨਹੀਂ ਬੈਠੇ। ਅਸੀਂ ਦੁਖੀ ਹੋਣਾ, ਅਸੀਂ ਉਹ ਨਹੀਂ ਹੋਣਾ, ਅਸੀਂ ਉਹ ਨਹੀਂ ਹੋਣਾ।
ਸਭ ਨੇ ਨਹੀਂ ਹੋਣਾ।
43 ਯੂਨਿਟ ਲੱਗ ਰਹੇ ਨੇ ਪੰਜਾਬ 'ਚ, ਹਰ ਤਹਿਸੀਲ 'ਚ ਲੱਗਣਾ, ਸਾਰਿਆਂ ਨੇ ਦੁਖੀ ਹੋਣਾ।
ਅੱਛਾ ਜੀ,
ਹੁਣੇ ਜਾਗ ਜੋ, ਸ਼ਹਿਰਾਂ ਦੇ ਬਾਹਰ ਪਾਸੇ ਵੀ ਲੱਗ ਜਾਣੇ ਨੇ, ਪਿੰਡਾਂ 'ਚ ਵੀ ਲੱਗ ਜਾਣੇ ਨੇ। ਇਹ ਸਾਰੇ ਪੰਜਾਬ ਤੇ ਵਿਪਤਾ ਆਉਣ ਲੱਗੀ ਆ। ਸ਼ੁਰੂਆਤ ਸਾਡੇ ਪਿੰਡ ਤੋਂ ਹੋਈ ਆ ਤੇ ਅਸੀਂ ਸੰਘਰਸ਼ ਵੀ ਸਾਡੇ ਪਿੰਡ ਦੇ ਨੇ ਸ਼ੁਰੂ ਕੀਤਾ।
ਇਹ ਕਿਤੇ ਇਹ ਤਾਂ ਨਹੀਂ ਲੱਗ ਰਿਹਾ, ਜਿਵੇਂ ਤੁਸੀਂ ਦੱਸਿਆ 43 ਯੂਨਿਟ ਲੱਗਣੇ ਨੇ, ਕਿ ਜੇਕਰ ਅਸੀਂ ਇਹ ਪਿੰਡ ਦੀ ਮੰਗ ਮੰਨ ਲਈ ਤਾਂ ਅੱਗੇ ਆਉਣ ਵਾਲੇ ਵੀ ਖੜੇ ਹੋਣਗੇ, ਕਿਤੇ ਤਾਂ ਹੀ ਤਾਂ ਨਹੀਂ ਦਬਾਉਣ ਦੀ ਕੋਸ਼ਿਸ਼ ਕਰ ਰਹੇ ਵੀ ਮਨਾ ਲਈ?
ਬਿਲਕੁਲ ਹੋਣਗੇ ਜੀ, ਬਿਲਕੁਲ ਜੀ, ਉਸੇ ਬਿਲਕੁਲ ਉਹੀ ਕੋਸ਼ਿਸ਼ ਆ ਕਿ ਇਹ ਵਿਰੋਧ ਹੋਊਗਾ, ਸਾਰਾ ਹੀ ਹੋਊਗਾ ਤੇ ਅਸੀਂ ਕਰਾਂਗੇ। ਅਸੀਂ ਪਿੱਛੇ ਹਟਣ ਵਾਲੇ ਨਹੀਂ ਹੈਗੇ। ਅਸੀਂ ਉੱਥੇ ਵੱਡਾ ਯੋਗਦਾਨ ਪਾਇਆ ਮੁਸ਼ਕਾਬਾਦ ਵਾਲਿਆਂ ਨੇ, ਲੰਗਰ ਦੇ ਵਿੱਚ ਲੰਗਰ ਦਾ ਯੋਗਦਾਨ ਪਾਉਂਦੇ ਰਹੇ ਆ, ਧਰਨਿਆਂ ਦੇ ਵਿੱਚ ਜਿੱਦਾਂ ਦੀ ਇਕੱਠ ਦੀ ਜ਼ਰੂਰਤ ਸੀ ਅਸੀਂ ਇਕੱਠ ਲਿਜਾਂਦੇ ਰਹੇ ਆ।
ਭੁੱਲੇ ਲੱਗਦਾ ਉੱਥੇ ਵੀ ਬੰਦ ਕਰਿਆ ਹੈ।
ਅਸੀਂ ਹਰ ਜਗ੍ਹਾ ਤੇ ਹਰ ਕੋਸ਼ਿਸ਼ ਕਰਦੇ ਹਾਂ, ਅਸੀਂ ਲਗਾਤਾਰ ਕੋਸ਼ਿਸ਼ ਕਰਦੇ ਹਾਂ ਤੇ ਮੁਸ਼ਕਾਬਾਦ ਤੇ ਆਪ ਤੇ ਬਿਪਤਾ ਆਈ ਆ ਕਿ ਅਸੀਂ ਮੂਹਰੇ ਨਹੀਂ ਹੋਵਾਂਗੇ। ਅਸੀਂ ਪੰਜਾਬ ਦੇ ਮੋਢੀ ਹਮੇਸ਼ਾ ਬਣਦੇ ਆਏ ਆ। ਅਸੀਂ ਕਿਸਾਨ ਯੂਨੀਅਨਾਂ ਸਾਡੇ ਪਿੰਡ ਤੋਂ ਸ਼ੁਰੂ ਹੁੰਦੀਆਂ ਨੇ, ਪੂਰੇ ਪੰਜਾਬ ਨੂੰ ਅੰਨ ਦਾ ਭੰਡਾਰ ਸਾਡੇ ਪਿੰਡ ਤੋਂ। ਕਿਆ ਵਧੀਆ ਫਸਲਾਂ ਉਰੋਂ ਜਾਂਦੀਆਂ ਨੇ, ਕਿਆ ਵਧੀਆ ਸਬਜ਼ੀਆਂ ਉਰੋਂ ਜਾਂਦੀਆਂ ਨੇ। ਆਲੂ ਇੰਨਾ ਕਿਸੇ ਹੋਰ ਸਟੇਟ ਪੂਰੇ ਜ਼ਿਲ੍ਹੇ ਚੋਂ ਨਹੀਂ ਜਾਂਦਾ ਜਿੰਨਾ ਸਾਡੇ ਇਲਾਕੇ ਚੋਂ ਆਲੂ ਜਾਂਦਾ ਪੂਰੇ ਦੇਸ਼ ਵਾਸਤੇ। ਅਸੀਂ ਜਦ ਇੰਨਾ ਕੁਝ ਦੇ ਸਕਦੇ ਹਾਂ ਕਿ ਅਸੀਂ ਆਪਣੇ ਹੱਕ ਨਹੀਂ ਲੈ ਸਕਦੇ? ਸਾਨੂੰ ਹੱਕ ਲੈਣੇ ਆਉਂਦੇ ਨੇ।
ਜੇਕਰ ਕੱਲ੍ਹ ਨੂੰ ਕੋਈ ਇਦਾਂ ਦਾ ਫਾਈਨੈਂਸ਼ਲੀ ਲਾਲਚ ਦਿੱਤਾ ਜਾਂਦਾ ਪਿੰਡ ਨੂੰ ਕਿ ਇੰਨੇ ਪਰਸੈਂਟ ਜਾਂ ਇੰਨੇ ਲੱਖ ਦੀ ਗ੍ਰਾਂਟ ਦੇ ਦਾਂਗੇ ਜਾਂ ਇੰਨੇ ਫੀਸਦੀ ਹਿੱਸਾ ਪਿੰਡ ਦਾ ਹੋਊਗਾ, ਕਿ ਉਹ ਕਿਸੇ ਮੰਗ ਤੇ ਵੀ ਤਾਂ ਨਹੀਂ ਕੋਈ ਹਿੱਲਣ ਵਾਲੇ?
ਨਹੀਂ ਨਹੀਂ, ਕਿਸੇ ਫੈਕਟਰੀ ਬੰਦ ਤੋਂ ਮੰਗ ਘੱਟ ਕੋਈ ਹੈ ਹੀ ਨਹੀਂ ਤੇ ਸਾਡੀ ਨਾ ਹੈਗੀ ਆ ਨਾ ਹੋਣੀ ਆ। ਨਿੱਜੀ ਬੰਦਿਆਂ ਨੂੰ ਬਹੁਤ, ਸਾਡੀ ਕਮੇਟੀ ਦੇ ਉੱਤੇ ਵੀ ਬਹੁਤ ਪ੍ਰੈਸ਼ਰ ਆ, ਮੇਰੇ ਤੇ ਵੀ ਪੂਰਾ ਪ੍ਰੈਸ਼ਰ ਆ ਵੀ ਤੂੰ ਲੈ ਦੱਸ ਕਿੰਨੇ ਲੈਣੇ ਆ, ਤੂੰ ਬੋਲਣਾ ਹੀ ਬੰਦ ਕਰ ਦੇ। ਹੁਣ ਮੇਰੇ ਬੋਲਣ ਨਾਲ ਕਿਤੇ ਕੁਝ ਹੋ ਜਾਊਗਾ? ਮੈਂ ਮੰਨ ਲਓ ਅੱਜ 5-7 ਲੱਖ ਲੈਣਾ, ਮੈਂ ਬੋਲਣਾ ਬੰਦ ਕਰ ਦੇਣਾ, ਫਿਰ ਕਿਤੇ ਫੈਕਟਰੀ ਉਹ ਲੱਗ ਜੂਗੀ? ਨਹੀਂ ਲੱਗਣੀ। ਪਰ ਫਿਰ ਵੀ ਮੈਂ ਕਿਉਂ ਜ਼ਮੀਰ ਵੇਚਾਂ ਯਾਰ? ਮੈਂ ਆਪਣੇ ਬੱਚਿਆਂ ਦੇ ਮੂਹਰੇ ਕਿਉਂ ਖੱਡੇ ਕਰਾਂ? ਕੱਲ੍ਹ ਨੂੰ ਮੇਰੇ ਬੱਚਿਆਂ ਨੇ ਆਉਣਾ, ਬੱਚਿਆਂ ਦੇ ਬੱਚਿਆਂ ਨੇ ਆਉਣਾ, ਇੱਥੇ ਹੀ ਬਸਣਾ, ਇੱਥੇ ਹੀ ਆ। ਮੈਂ ਤਾਂ ਉਹ ਬੰਦਿਆਂ ਦੇ ਵਿੱਚੋਂ ਜਿਹੜਾ ਕੈਨੇਡਾ ਅਮਰੀਕਾ 'ਚ ਵੀ ਨਹੀਂ ਵਸਣਾ ਚਾਹੁੰਦਾ। ਮੇਰੇ ਕੋਲ ਇੰਨੇ ਵੀਜ਼ੇ ਨੇ, ਮੈਂ ਇੰਨੇ ਦੁਨੀਆ ਦੇ ਵਿੱਚ ਘੁੰਮਦਾ ਹਾਂ।
ਮੈਂ ਉਹੀ ਕਹਿਣ ਵਾਲਾ ਸੀ ਵੀ ਤੁਸੀਂ ਇੱਕ ਕਲਾਕਾਰ ਹੋ, ਕਲਾਕਾਰ ਆਮ ਤੌਰ ਤੇ ਇਹ ਗੱਲਾਂ ਤੋਂ ਦੂਰ ਰਹਿੰਦੇ ਨੇ ਕਿ ਸਾਡੇ ਕੈਰੀਅਰ ਤੇ ਸਾਡੇ ਭਵਿੱਖ ਤੇ ਕੋਈ ਅਸਰ ਨਾ ਪਵੇ, ਪਰ ਫਿਰ ਵੀ ਤੁਸੀਂ ਇਹ ਚੀਜ਼ਾਂ ਨੂੰ ਦਾਅ ਤੇ ਲਾ ਕੇ ਬੋਲਦੇ ਹੋ, ਕੋਈ ਇਹਦਾ ਡਰ ਨਹੀਂ?
ਨਹੀਂ ਨਹੀਂ, ਬੋਲਣਾ ਜੀ, ਕਿਉਂਕਿ ਆਪਣੇ ਲੋਕਾਂ ਲਈ ਨਹੀਂ, ਮੈਂ ਕਿਸੇ ਲਈ ਨਹੀਂ ਬੋਲਦਾ। ਮੈਂ ਪਹਿਲਾਂ ਗੱਲ ਕਰਦਾ, ਮੈਂ ਕਿਸੇ ਲਈ ਨਹੀਂ ਬੋਲਦਾ, ਮੈਂ ਆਪਣੇ ਬੱਚਿਆਂ ਲਈ ਬੋਲਦਾ। ਮੇਰਾ ਫਰਜ਼ ਬਣਦਾ ਮੇਰੇ ਬੱਚਿਆਂ ਵਰਗੇ।
ਕਿਉਂਕਿ ਕਲਾਕਾਰ ਬਹੁਤ ਤੋਲ ਤੋਲ ਕੇ ਬੋਲਦੇ ਨੇ ਇਹ ਗੱਲ ਕਿ ਸਾਨੂੰ ਕੋਈ ਨੁਕਸਾਨ ਨਾ ਹੋਵੇ, ਪਰ ਤੁਸੀਂ ਨਹੀਂ, ਤੁਸੀਂ ਬੇਬਾਕੀ ਨਾਲ ਬੋਲਦੇ ਹੋ।
ਨਹੀਂ ਨਹੀਂ, ਇਹ ਵੀ ਤੋਲ ਕੇ ਬੋਲਦਾ। ਨਹੀਂ ਨਹੀਂ, ਇਹ ਵੀ ਤੋਲ ਕੇ ਬੋਲਦਾ, ਇਹ ਵੀ ਠੋਕ ਕੇ ਬੋਲਦਾ, ਕਿਉਂਕਿ ਬੋਲਣ ਦਾ ਜਿੱਥੇ ਤੋਲ ਕੇ ਬੋਲਣ ਦੀ ਜ਼ਰੂਰਤ ਹੁੰਦੀ ਆ, ਘੱਟ ਸ਼ਬਦਾਂ 'ਚ ਬੋਲਣ ਦੀ ਜ਼ਰੂਰਤ ਹੈ, ਉੱਥੇ ਘੱਟ ਬੋਲੀਦਾ। ਜਿੱਥੇ ਚੰਗੀ ਕਹਾਣੀ ਦੱਸਣ ਦੀ ਲੋੜ ਹੁੰਦੀ ਤੇ ਕਹਾਣੀ ਦੱਸੀ ਦੀ ਆ। ਅੱਜ ਸਾਡੇ ਹਿੱਕ ਦੇ ਜ਼ੋਰ ਨਾਲ ਠੋਕ ਕੇ ਬੋਲਣ ਦੀ ਲੋੜ ਆ ਤਾਂ ਮੈਂ ਠੋਕ ਕੇ ਬੋਲੂੰਗਾ। ਮੇਰਾ ਪਿੰਡ ਦਾ ਭਵਿੱਖ ਆ, ਮੇਰੇ ਬੱਚਿਆਂ ਦਾ ਭਵਿੱਖ ਆ। ਮੈਂ ਨਹੀਂ ਕਹਿੰਦਾ ਵੀ ਇਹਨਾਂ ਦੇ ਬੱਚਿਆਂ ਦਾ ਭਵਿੱਖ ਆ, ਮੇਰੇ ਬੱਚਿਆਂ ਦਾ ਭਵਿੱਖ ਆ, ਮੇਰੇ ਬੱਚਿਆਂ ਦੇ ਆਉਣ ਵਾਲੇ ਬੱਚਿਆਂ ਦਾ ਭਵਿੱਖ ਆ, ਤੇ ਫਿਰ ਮੈਂ ਕਿਵੇਂ ਪਿੱਛੇ ਹਟ ਜਾਵਾਂ ਜੀ? ਸੋ ਇਹ ਚੀਜ਼ਾਂ
ਤੁਸੀਂ ਦੱਸਿਆ ਸੈਂਟਰ ਸਰਕਾਰ ਦਾ ਇਹ ਸਾਰਾ ਪ੍ਰੋਜੈਕਟ ਹੈ, ਪਰ ਦੂਜੇ ਪਾਸੇ ਜਿਵੇਂ ਆਪਣੇ ਸੀਐਮ ਸਾਹਿਬ ਕਹਿੰਦੇ ਨੇ ਕਿ ਮੈਂ ਪੰਜਾਬ ਦਾ ਮੁਖੀ ਹਾਂ ਕੀ ਇੱਕ ਪੰਜਾਬ ਦਾ ਮੁਖੀਆ ਹੋਣ ਦੇ ਨਾਤੇ ਤੇ ਤੁਸੀਂ ਪਿੰਡ ਦੇ ਵਸਨੀਕ ਹੋਣ ਦੇ ਨਾਤੇ ਉਹਨਾਂ ਨੂੰ ਕੋਈ ਅਪੀਲ ਕਰਨੀ ਚਾਹੋ ਜਾਂਦੇ ਜਾਂਦੇ ਤਾਂ ਜ਼ਰੂਰ।
ਜੀ, ਬਿਲਕੁਲ ਅਪੀਲ ਕਰਨਾ ਚਾਹੁੰਦੇ ਹਾਂ ਜੀ। ਅਸੀਂ bhagwant Mann ਜੀ ਨੂੰ ਬੇਨਤੀ ਕਰਦੇ ਹਾਂ, ਪਹਿਲਾਂ ਤਾਂ ਹੁਣ ਜੀ ਕਹਿਣ ਨੂੰ ਦਿਲ ਨਹੀਂ ਕਰਦਾ, ਸਾਨੂੰ ਇੰਨਾ ਤੜਫਾਤਾ, ਤੇ ਮੈਂ ਆਪਣੇ ਆਪ ਦੀ ਗਲਤੀ ਨੂੰ ਮੰਨਦਾ ਕਿ ਅਸੀਂ ਇਹਨਾਂ ਨੂੰ ਸਪੋਰਟ ਕਰਕੇ ਅਸੀਂ ਇਹਨਾਂ ਦੀ ਸਰਕਾਰ ਬਣਾਈ ਆ, ਵੀ ਸਾਡੇ ਕੋਲੋਂ ਤੌਬਾ ਗਲਤੀ ਹੋ ਗਈ ਜਿਹੜੀ ਅਸੀਂ ਇਹਨਾਂ ਦੀ ਇੱਕ ਨਲਾਇਕਾਂ ਦੀ ਅਸੀਂ ਸਰਕਾਰ ਬਣਾਤੀ। ਤੇ ਜੇ ਅਗਰ ਤੁਸੀਂ ਮਾੜੀ ਮੋਟੀ ਵੀ ਹਮਦਰਦੀ ਧਰ ਰੱਖਦੇ ਹੋ ਸਾਡੇ ਲੋਕਾਂ ਨਾਲ, ਸਾਡੇ ਇਹਨਾਂ ਇਲਾਕੇ ਦੇ ਨਾਲ ਜਾਂ ਪੰਜਾਬ ਦੇ ਨਾਲ, ਤਾਂ ਤੁਸੀਂ ਇਹ ਜਿਹੇ ਜਿਹੜੇ ਪ੍ਰੋਜੈਕਟ ਲਾ ਰਹੇ ਹੋ ਉਹਨਾਂ ਨੂੰ ਉੱਥੇ ਲਾਓ ਜਿੱਥੇ ਲਾਇਆ ਜਾ ਸਕਦਾ। ਤੁਸੀਂ ਇਹਨਾਂ ਨੂੰ ਉੱਥੇ ਨਾ ਲਾਓ, ਇਲਾਕੇ ਰਿਹਾਇਸ਼ੀ ਇਲਾਕਿਆਂ 'ਚ ਨਾ ਲਾਓ, ਇਹ ਫੋਕਲ ਪੁਆਇੰਟਾਂ ਦੇ ਵਿੱਚ ਲਾਓ ਜੇ ਲਾਉਣੇ ਨੇ, ਇਹਨਾਂ ਨੂੰ ਰਿਹਾਇਸ਼ੀ ਇਲਾਕਿਆਂ 'ਚ ਨਾ ਲਾਓ। ਅਸੀਂ ਤੁਹਾਡੇ ਕੋਲੋਂ ਇਹੀ ਮੰਗ ਕਰਦੇ ਹਾਂ, ਮੁੱਖ ਮੰਤਰੀ ਸਾਹਿਬ, ਤੁਸੀਂ ਚੁਣੇ ਹੋਏ ਮੰਤਰੀ ਹੋ, ਤੁਹਾਨੂੰ ਅਸੀਂ ਜਿਤਾਇਆ, 92 ਸੀਟਾਂ ਦਿੱਤੀਆਂ ਨੇ, ਤੁਸੀਂ ਸਾਡੀ ਸੁਣੋ ਤੇ ਤੁਹਾਨੂੰ ਅਪੀਲ ਵੀ ਹੈ ਸਾਡੀ।
ਹਾਂਜੀ ਬਾਪੂ ਜੀ, ਕੀ ਕਹਿਣਾ ਚਾਹੁੰਦੇ ਹੋ ਜੋ ਲੱਗ ਰਹੀ ਹੈ ਫੈਕਟਰੀ?
ਅਸੀਂ ਇਹ ਫੈਕਟਰੀ ਨੂੰ ਜੀ ਜਮਾਂ ਮਨਾ ਕਰਨਾ ਚਾਹੁੰਦੇ ਹਾਂ ਬਈ ਸਾਡੇ ਇਲਾਕੇ ਵਿੱਚ ਇਹ ਫੈਕਟਰੀ ਲੱਗਣੀ ਨਹੀਂ ਚਾਹੀਦੀ। ਇਹ ਅੱਜ ਮੰਨ ਵੀ ਗਏ, ਕਹਿੰਦੇ ਵੀ ਜਿਹੜੀ ਘੁੰਗਰਾਲੀ ਲੱਗੀ ਹੋਈ ਆ ਫੈਕਟਰੀ, ਉਹਦੇ ਨਾਲ ਦੀ ਉਹ ਗੈਸ ਇਹ ਬਣੂਗੀ। ਉਹ ਘੁੰਗਰਾਲੀ ਦੇ ਲੋਕ ਰੋਂਦੇ ਨੇ ਸਾਡੇ ਕੋਲ ਆ ਕੇ ਵੀ ਅਸੀਂ ਤਾਂ ਫਸ ਗਏ, ਤੁਸੀਂ ਨਾ ਲੱਗਣ ਦਿਓ। ਅਸੀਂ ਇਹਨਾਂ ਨੂੰ ਬਹੁਤ ਕੁਝ ਕਹਿੰਦੇ ਹਾਂ ਵੀ ਕੋਈ ਸਕੂਲ ਬਣਾ ਲਓ। ਇੱਕ ਮਿੰਟ।
ਦੀ ਇੱਕ ਫੈਕਟਰੀ ਲੱਗ ਰਹੀ ਹੈ, ਗੈਸ ਫੈਕਟਰੀ,
ਸਾਡੇ ਪਿੰਡ ਇੱਕ ਗੈਸ ਫੈਕਟਰੀ ਲੱਗ ਰਹੀ ਹੈ ਜੀ, ਜੋ ਕਿ ਅਸੀਂ ਲੱਗਣ ਨਹੀਂ ਦੇਣੀ ਚਾਹੁੰਦੇ।
ਉਹਦਾ ਪਾਣੀ ਖਰਾਬ ਅਤੇ ਸਮੈਲ ਬਹੁਤ ਗੰਦੀ ਆਉਂਦੀ ਆ।
50 ਮੀਟਰ ਤੱਕ ਉਹਦਾ ਗੰਦਾ ਪ੍ਰਦੂਸ਼ਣ ਵਾਲਾ ਪਾਣੀ ਜਾ ਸਕਦਾ ਜੀ ਅਤੇ ਉਹਦੀ ਗੈਸ 10 ਕਿਲੋਮੀਟਰ ਤੱਕ ਦੀ ਰੇਂਜ ਹੈ ਜੀ।
ਇਸ ਤਰ੍ਹਾਂ ਦੀ ਫੈਕਟਰੀ ਘੁੰਗਰਾਲੀ ਰਾਜਪੂਤਾਂ 'ਚ ਲੱਗੀ ਹੋਈ ਆ। ਉੱਥੇ ਦੇ ਲੋਕਾਂ ਨੂੰ ਵੀ ਪਹਿਲਾਂ ਇੱਕ ਨੇ ਕਿਹਾ ਸੀਗਾ ਕਿ ਆਹ ਫੈਕਟਰੀ ਇੰਨੀ ਹਾਨੀਕਾਰਕ ਨਹੀਂ ਗੀ, ਇਹਦੇ ਵਿੱਚ ਇਹੋ ਜਿਹੀ ਕੋਈ ਵੀ ਗੈਸ ਨਹੀਂ ਆਊਗੀ।
ਪਰ ਇੱਕ ਸਾਲ ਤੋਂ ਬਾਅਦ ਉਹ ਫੈਕਟਰੀ ਦਾ ਅਸਲੀ ਰੂਪ ਸਾਹਮਣੇ ਆਉਣ ਲੱਗਿਆ।
ਪਰ
ਮਤਲਬ ਇੰਨੀ ਖਤਰਨਾਕ ਹੈ, ਤੁਸੀਂ ਪੜ੍ਹਾਈ ਛੱਡ ਕੇ ਤਾਂ ਹੀ ਖੜੇ ਹੋ ਇੱਥੇ, ਮਤਲਬ ਧਰਨੇ 'ਚ?
ਹਾਂਜੀ, ਫੈਕਟਰੀ ਬੰਦ ਕਰਾਉਣ ਲਈ ਖੜ੍ਹੇ ਹਾਂ।
ਤਾਂ ਹੀ ਅਸੀਂ ਉਰੇ ਦਿਆਲਪੁਰਾ ਰੋਡ ਤੇ ਧਰਨਾ ਲਾ ਰੱਖਿਆ ਜੀ ਕਿ ਜਿਹੜਾ ਸਾਡੀ ਫੈਕਟਰੀ ਬੰਦ ਨਾ ਜਾਵੇ ਅਤੇ ਅਸੀਂ ਫੈਕਟਰੀ ਦਾ ਵਿਰੋਧ ਕਰਦੇ ਹਾਂ ਜੀ।
ਸਰਕਾਰ ਨੂੰ ਕੀ ਅਪੀਲ ਕਰਨੀ ਚਾਹੋਗੇ?
ਵੀਰੇ, ਉਹ ਤਾਂ ਪਹਿਲਾਂ ਕਹਿੰਦੇ ਸੀ, ਪਹਿਲਾਂ ਉਹ ਕਹਿੰਦੇ ਸੀ ਅਸੀਂ ਨਿਆਣਿਆਂ ਨੂੰ ਨੌਕਰੀ ਦੇਵਾਂਗੇ, ਉਹਨਾਂ ਨੇ ਫਿਰ
ਉਹ ਪਹਿਲਾਂ
ਮਤਲਬ ਲਾਲਚ ਦਿੰਦੇ ਸੀ।
ਹਾਂ, ਲਾਲਚ ਦਿੰਦੇ ਸੀਗੇ। ਫਿਰ ਅਸੀਂ ਕਿਹਾ ਵੀ ਚੱਲ ਠੀਕ ਆ, ਫਿਰ ਉੱਥੇ ਤਾਂ ਉਹਨਾਂ ਨੇ ਹੋਰ ਕੁਛ ਕਰਨ ਲੱਗ ਗਏ।
ਉੱਥੋਂ ਦਾ ਬਾਹਰੋਂ ਭਈਏ ਪਰਦੇਸ਼ੀ ਕੰਮ ਕਰਨ ਆਉਣੇ ਆ, ਸਾਡੇ ਸਮਾਂ ਕੇ punjabi ਨਹੀਂ।
ਅਸੀਂ ਤਾਂ ਮਜਬੂਰੀ ਵਾਲੇ ਆ।
ਅਸੀਂ ਤਾਂ ਸਾਰੇ ਪਿੰਡ ਦੇ ਬਾਹਰ ਗੇਟਾਂ ਦੇ ਵੀ ਪੋਸਟਰ ਲਾਤੇ ਸੀ, ਸਾਡਾ ਪਿੰਡ ਵਿਕਾਊ ਹਨ ਅਤੇ ਸਾਨੂੰ ਇਸ ਮਜਬੂਰੀ ਕਰਕੇ ਹੀ ਪਿੰਡ ਵੇਚਣੇ ਪੈ ਰਹੇ ਸੀ।
ਪ੍ਰਵਾਸੀ ਭਾਈਚਾਰਾ ਉਹ।
ਕਿ ਜਿਹੜਾ ਇਸ ਧਰਨੇ ਤੇ ਅਸੀਂ ਪਹਿਲਾਂ ਵੀ ਧਰਨਾ ਲਾ ਚੁੱਕੇ ਹਾਂ, ਪਹਿਲਾਂ ਸਾਨੂੰ ਪ੍ਰਸ਼ਾਸਨ ਨੇ ਕਹਿ ਕੇ ਚੁਕਾਤਾ ਸੀ ਅਤੇ
ਸਰਕਾਰ ਨੂੰ ਕੀ ਅਪੀਲ ਕਰੋਗੇ ਵੀ ਤੁਹਾਡੀ ਪੜ੍ਹਾਈ ਦਾ ਵੀ ਨੁਕਸਾਨ ਹੁੰਦਾ, ਵੀ ਛੇਤੀ ਹੱਲ ਕਰਨ ਇਹਦਾ?
ਸਰਕਾਰ ਨੂੰ ਤਾਂ ਅਸੀਂ ਕਿਤੇ ਲੈਟਰ ਭੇਜਦੇ ਆ ਬਈ ਬੰਦ, ਬਈ ਫੈਕਟਰੀ ਬੰਦ ਕਰਾਓ।
ਕਦੇ ਹੀ ਕਹਿ ਰਹੇ ਆ ਜੀ, ਕਦੇ ਕਦੇ ਡੀਐਸਪੀ ਨੂੰ ਵੀ ਸੱਦ ਲਿਆ, ਕਈ ਜਣੇ ਆ ਗਏ ਜੀ, ਉਹ ਮੰਨਦੇ ਨੀ ਗੇ।
ਇਸ ਕਰਕੇ 10-12 ਪਿੰਡਾਂ ਦਾ ਨੁਕਸਾਨ ਹੁੰਦਾ ਜੀ।
ਠੀਕ। ਸੋ ਇਹ ਸਨ ਬੱਚੇ ਜੋ ਕਿ ਧਰਨੇ ਦੇ ਵਿੱਚ ਡਟੇ ਹੋਏ ਨੇ, ਜਿਨ੍ਹਾਂ ਦੀ ਇਹੀ ਅਪੀਲ ਹੈ ਕਿ ਉਹਨਾਂ ਦੀ ਪੜ੍ਹਾਈ ਦਾ ਵੀ ਨੁਕਸਾਨ ਹੁੰਦਾ, ਜਲਦ ਤੋਂ ਜਲਦ ਫੈਕਟਰੀ ਬੰਦ ਕੀਤੀ ਜਾਵੇ। ਧੰਨਵਾਦ।